ਨਮਸਕਾਰ, ਤੁਸੀਂ ਵੇਖ ਰਹੇ ਹੋ Indian tv news punjab। ਆਓ ਤੁਹਾਨੂੰ ਲੈ ਕੇ ਚੱਲੀਏ ਅੱਜ ਦੀਆਂ ਵੱਡੀਆਂ ਖਬਰਾਂ ਵੱਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਅੱਜ ਟੇਢੇ ਰਾਹ ਦੇ ਉੱਤੇ ਬਿਜਲੀ ਘਰ ਦੇ ਟਰਾਂਸਫਾਰਮ ਦੇ ਨਾਲ ਅੱਗ ਲੱਗ ਗਈ, ਜੋ ਲਾਈਟ ਆਈ ਸੀ ਟਰਾਂਸਫਾਰਮ ਤੋਂ ਸਪਾਰਕ ਹੋਇਆ। ਜਿਹੜੇ ਮੌਕੇ ਤੇ ਆਣ ਕੇ ਬਹੁਤ ਜ਼ਿਆਦਾ ਟਰੈਕਟਰ ਆਏ। ਧੰਨਵਾਦ ਇਹਨਾਂ ਲੋਕਾਂ ਦਾ ਜਿਨ੍ਹਾਂ ਨੇ ਆਣ ਕੇ, ਵੇਖੋ ਕਿੰਨਾ ਇਕੱਠ ਹੋਇਆ। ਇਸ ਕਰਕੇ ਬਹੁਤ ਬਹੁਤ ਲੋਕਾਂ ਦਾ ਧੰਨਵਾਦ ਆ ਜੀ। ਟੇਢੇ ਰਾਹ ਕੋਲੇ ਅੱਗ ਲੱਗੀ ਸੀ, ਟਰਾਂਸਫਾਰਮ ਤੋਂ ਚੰਗਿਆੜੇ ਡਿੱਗੇ, ਉੱਥੋਂ ਅੱਗ ਪਈ ਆ ਤੇ ਸਾਰਾ ਇੱਧਰ ਨੂੰ ਅੱਗ ਲੱਗ ਗਈ ਆ। ਟੇਢੇ ਰਾਹ ਕੋਲੇ ਅੱਗ ਜਿਹੜੀ ਆ ਪੈ ਗਈ ਆ, ਬਹੁਤ ਜ਼ਿਆਦਾ ਨੁਕਸਾਨ ਹੋ ਗਿਆ ਨਾੜ ਦਾ। ਖੜੀ ਕਣਕ ਤਾਂ ਹੈ ਨਹੀਂ ਸੀ, ਪਰ ਨਾੜ ਸੀਗਾ। ਪਰ ਆ ਬਹੁਤ ਜ਼ਿਆਦਾ ਟਰੈਕਟਰਾਂ ਨੇ ਆਣ ਕੇ ਹਲ ਮਾਰ ਮਾਰ ਕੇ ਬੁਝਾਈ ਹੈ। ਬਹੁਤ ਬੁਰਾ ਹਾਲ ਸੀ। ਇਸ ਕਰਕੇ ਬਿਜਲੀ ਬੋਰਡ ਨੂੰ ਕਹਿੰਦੇ ਹਾਂ ਕਿ ਉਦੋਂ ਵੀ ਪਹਿਲਾਂ ਵੀ ਮੈਸੇਜ ਲਾਏ ਸੀਗੇ ਭਾਈ ਵੀ ਇਹ ਤਾਰਾਂ ਢਿੱਲੀਆਂ, ਜੈਂਪਰ ਢਿੱਲੇ ਆ, ਤੁਸੀਂ ਆਪਦੇ ਠੀਕ ਕਰੋ। ਪਰ ਇਹ ਨਲਾਇਕੀ ਆ ਬਿਜਲੀ ਬੋਰਡ ਦੀ, ਜਿਹੜਾ ਕਿ ਇਸ ਚੀਜ਼ ਦੇ ਉੱਤੇ ਅਸਰ ਨਹੀਂ ਕਰਦੇ। ਬਹੁਤ ਬਹੁਤ ਲੋਕਾਂ ਦਾ ਧੰਨਵਾਦ ਆ ਜਿਨ੍ਹਾਂ ਨੇ ਹਿੰਮ ਹਮਾ ਕੇ ਭਰਾਵੋ ਅੱਗ ਬੁਝਾਈ ਆ। ਦੇਖੋ ਕਿੰਨਾ ਇਕੱਠ ਹੋ ਗਿਆ। ਧੰਨਵਾਦ ਜੀ ਸਾਰੇ ਪਰਿਵਾਰਾਂ ਦਾ, ਲੋਕਾਂ ਦਾ, ਜਿਨ੍ਹਾਂ ਨੇ ਇਹ ਅੱਗ ਬੁਝਾਈ ਆ।
ਇਸ ਤਰ੍ਹਾਂ ਦੀਆਂ ਖਬਰਾਂ ਆਪਣੇ ਆਲੇ ਦੁਆਲੇ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਅਤੇ ਸਾਡੀਆਂ ਖਬਰਾਂ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਅਗਲੀਆਂ ਖਬਰਾਂ ਨਾਲ ਤੁਸੀਂ ਦੇਖਦੇ ਰਹੋ Indian TV news Punjab.